ਅੱਜ ਦਾ ਬਲੌਗ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ Major Mangat ਵੱਲੋਂ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਆਪਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਾਂਗੇ ਉਹ ਮੇਰੀਆਂ ਯਾਦਾਂ ਨਾਲ ਸੰਬੰਧਿਤ ਹੈਗੀ ਆ। ਸੋ ਕਈ ਯਾਦਾਂ ਤੁਹਾਡੀਆਂ ਇਹੋ ਜਿਹੀਆਂ ਹੁੰਦੀਆਂ ਨੇ ਜੋ ਬਚਪਨ ਦੇ ਵਿੱਚ ਤੁਹਾਡੇ ਦਿਮਾਗ ਦੇ ਵਿੱਚ ਬੈਠ ਜਾਂਦੀਆਂ ਨੇ ਜਾਂ ਕਹਿ ਲਓ ਉਚੇਤ ਮਨ 'ਚ ਬੈਠ ਜਾਂਦੀਆਂ ਨੇ। ਫਿਰ ਤੁਸੀਂ ਭਾਵੇਂ ਕਿੰਨੇ ਹੀ ਵਰ੍ਹੇ ਬੀਤ ਜਾਣ, ਸਾਲਾਂ ਦੇ ਸਾਲ ਲੰਘ ਜਾਣ, ਤੇ ਉਹ ਤੁਹਾਨੂੰ ਯਾਦਾਂ ਨੇ ਜਿਹੜੀਆਂ ਉਹ ਆਉਂਦੀਆਂ ਨੇ। ਸੋ ਇਸੇ ਪ੍ਰਕਾਰ ਮੇਰੇ ਮਨ ਦੇ ਵਿੱਚ ਜਿਹੜੀ ਇੱਕ ਯਾਦ ਵਸੀ ਹੋਈ ਹੈ ਉਹ ਹੈ ਇੱਕ ਮੇਲੇ ਦੀ ਯਾਦ। ਉਹ ਮੇਲਾ ਜੋ ਅੱਜ ਜਦੋਂ ਮੈਂ ਤੁਹਾਨੂੰ ਪ੍ਰੋਗਰਾਮ ਰਿਕਾਰਡ ਕਰ ਰਿਹਾ ਤਾਂ ਉਹ ਮੇਲਾ ਉਸ ਵਕਤ ਹੀ ਚੱਲ ਰਿਹਾ ਹੈ। ਸੋ ਇਸ ਵਾਰ ਇਹ ਮੇਲਾ ਹੈ 27, 28, 29 ਤਰੀਕ ਦਾ। ਸੋ ਮੇਲਾ ਕਿਹੜਾ ਹੈ? ਮੇਲੇ ਦਾ ਨਾਮ ਹੈ Takharn da mela. ਤੱਖਰਾਂ ਪਿੰਡ ਸਮਰਾਲਾ ਤਹਿਸੀਲ ਦੇ ਵਿੱਚ ਪੈਂਦਾ ਹੈ, ਜ਼ਿਲ੍ਹਾ ਲੁਧਿਆਣਾ ਕੋਲ, ਜਾਂ ਕਹਿ ਲਓ ਵੀ ਮਾਛੀਵਾੜਾ ਦੇ ਨੇੜੇ ਪੈਂਦਾ ਹੈ। ਸੋ ਇਹ ਮੇਲਾ ਮੇਰੇ ਸੁਰਤ ਸੰਭਲਣ ਤੋਂ ਪਹਿਲਾਂ ਦਾ ਹੀ ਲੱਗਦਾ ਆ ਰਿਹਾ ਹੈ। ਸੋ ਇਹ ਮੇਲਾ ਬਾਬਾ ਸੁੰਦਰ ਦਾਸ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ। ਸੋ ਕਹਿੰਦੇ ਨੇ ਕਿ ਉਹਨਾਂ ਨੇ ਆਪਣੇ ਜੀਂਦੇ ਜੀ ਲੋਕ ਭਲਾਈ ਦੇ ਕਾਫੀ ਕੰਮ ਕੀਤੇ। ਕੰਮ ਹੀ ਨਹੀਂ ਕੀਤੇ ਤਾਂ ਸਮਾਜਿਕ ਜਿਹੜੇ ਕੰਮ ਸੀ ਉਹਨਾਂ ਦੇ ਵਿੱਚ ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਤਾਂ ਉਹਨਾਂ ਨੇ ਜਿੱਥੇ ਉਹ ਬਾਕੀ ਕੰਮ ਕਰਦੇ ਸੀ ਤਾਂ ਕਹਿੰਦੇ ਨੇ ਕਿ ਉੱਥੇ ਉਹਨਾਂ ਨੇ ਜਿਹੜੇ ਭਲਵਾਨ ਨੇ, ਪਹਿਲਵਾਨ ਨੇ, ਉਹਨਾਂ ਨੂੰ ਮੰਗਾ ਕੇ ਦੂਰੋਂ ਤਾਂ ਇੱਕ ਅਖਾੜਾ ਲਗਾਉਣਾ ਸ਼ੁਰੂ ਕੀਤਾ। ਉਹ ਅਖਾੜੇ ਤੇ ਮੇਲਾ ਵੀ ਲੱਗਦਾ ਸੀ ਜੋ ਆਪ ਲੁਆਉਂਦੇ ਸੀਗੇ। ਤੇ ਉਹਨਾਂ ਦੇ ਤੁਰ ਜਾਣ ਤੋਂ ਬਾਅਦ ਉਹਨਾਂ ਦੇ ਪਿੰਡ ਨਿਵਾਸੀ ਜਿਹੜੇ ਹਨ ਉਹ ਮੇਲਾ ਉਸੇ ਤਰ੍ਹਾਂ ਲਾਉਂਦੇ ਆ ਰਹੇ ਨੇ। ਸੋ ਮੈਨੂੰ ਯਾਦ ਹੈ ਕਿ ਜਦੋਂ ਮੈਂ ਛੋਟਾ ਸੀ, ਬਹੁਤ ਛੋਟਾ ਸੀ, ਮੈਂ ਆਪਣੇ ਨਾਨਕੇ ਪਿੰਡ ਪੜ੍ਹਦਾ ਸੀ। ਸੋ ਮੇਰੇ ਨਾਨਾ ਜੀ ਸਾਖੀਆਂ ਸੁਣਾਇਆ ਕਰਦੇ ਸੀ। ਸੋ ਸਾਖੀਆਂ ਇਤਿਹਾਸ ਨਾਲ ਸੰਬੰਧਿਤ, ਜਿਵੇਂ ਰਮਾਇਣ, ਮਹਾਭਾਰਤ ਜਾਂ ਹੋਰ ਵੇਦਾਂ ਦੇ ਵਿੱਚੋਂ ਲੈ ਕੇ ਗੱਲਾਂ ਤਾਂ ਉਹ ਸੁਣਾਇਆ ਕਰਦੇ ਸੀ। ਤਾਂ ਕਈ ਵਾਰ ਅਸੀਂ ਉਹਨਾਂ ਨੂੰ ਪੁੱਛਣਾ ਕਿ ਤੁਹਾਡੇ ਕੋਲ ਇੰਨਾ ਗਿਆਨ ਕਿਵੇਂ ਹੈ, ਤੁਹਾਨੂੰ ਇਹ ਸਾਰਾ ਕੁਝ ਯਾਦ ਕਿਵੇਂ ਹੈ? ਤਾਂ ਫਿਰ ਉਹ ਆਪਣੀ ਕਹਾਣੀ ਦੱਸਦੇ। ਤਾਂ ਉਹ ਕਹਾਣੀ ਦੱਸਦੇ ਕਿ ਜਦੋਂ ਉਹ ਬਹੁਤ ਛੋਟੇ ਸਨ ਤੇ ਉਦੋਂ ਭਾਰਤ ਦੇ ਵਿੱਚ ਤੇ ਜਿਹੜੀ ਪਲੇਗ ਦੀ ਬਿਮਾਰੀ ਹੈ ਉਹ ਬਹੁਤ ਫੈਲੀ। ਸੋ ਜਿਸ ਕਾਰਨ ਜਿਹੜਾ ਉਹਨਾਂ ਦਾ ਸਾਰਾ ਟੱਬਰ ਹੈ ਤਾਂ ਉਹ ਪਲੇਗ ਦੀ ਭੇਂਟ ਚੜ੍ਹ ਗਿਆ। ਸੋ ਮੇਰੇ ਨਾਨਾ ਜੀ ਅਜੇ ਬੱਚੇ ਸਨ, ਬਹੁਤ ਛੋਟੇ ਸਨ, ਜਿਵੇਂ 10-11 ਸਾਲ ਦੇ ਹੋਣਗੇ, 12 ਸਾਲ ਦੇ। ਤਾਂ ਉਹ ਫਿਰ ਉਹਨਾਂ ਨੂੰ ਲੱਗਦਾ ਸੀ ਕਿ ਉਹ ਵੀ ਹੁਣ ਇਸ ਜਹਾਨ ਤੇ ਨਹੀਂ ਰਹਿਣਗੇ, ਲੇਕਿਨ ਉਹ ਇਸ ਜਹਾਨ ਬਚ ਗਏ। ਤੇ ਜਦੋਂ ਬਚ ਗਏ ਤਾਂ ਜਿਹੜੇ ਉਹਨਾਂ ਦੇ ਨਾਲ ਸ਼ਰੀਕੇ ਕਬੀਲੇ ਵਾਲੇ ਸੀ, ਜਿਹੜੇ ਚਾਹੁੰਦੇ ਸੀ ਕਿਉਂਕਿ ਮੇਰੇ ਨਾਨਾ ਜੀ ਇਕੱਲੇ ਬੱਚੇ ਸਨ ਤੇ ਉਹ ਚਾਹੁੰਦੇ ਸੀ ਕਿ ਉਹਨਾਂ ਦੀ ਜ਼ਮੀਨ ਤੇ ਘਰ ਹੈ ਜਿਹੜਾ ਉਹ ਉਹਨਾਂ ਸ਼ਰੀਕਾਂ ਨੂੰ ਆ ਜਾਵੇ। ਤਾਂ ਉਹਨਾਂ ਨੇ ਇਸ ਤਰ੍ਹਾਂ ਦੀਆਂ ਗੁੰਦਾਂ ਗੁੰਦਣੀਆਂ ਸ਼ੁਰੂ ਕਰ ਦਿੱਤੀਆਂ ਕਿ ਇਸ ਬੱਚੇ ਨੂੰ ਖਤਮ ਹੀ ਕਰ ਦਿੱਤਾ ਜਾਵੇ। ਤਾਂ ਕਿਸੇ ਹੋਰ ਹਮਦਰਦ ਨੇ ਉਹਨਾਂ ਨੂੰ ਦੱਸਿਆ ਕਿ ਭਾਈ, ਜੇ ਤੂੰ ਆਪਣੀ ਜਾਨ ਬਚਾਉਣੀ ਚਾਹੁੰਦਾ ਹੈ, ਜਿੰਦਾ ਰਹਿਣਾ ਚਾਹੁੰਦਾ ਹੈ, ਤਾਂ ਇੱਥੋਂ ਦੌੜ ਜਾ। ਸੋ ਫਿਰ ਮੇਰੇ ਨਾਨਾ ਜੀ ਪਿੰਡੋਂ ਦੌੜ ਕੇ ਤਾਂ ਸਾਧਾਂ ਨਾਲ ਰਲ ਗਏ। ਉਸ ਵਕਤ ਸਾਧਾਂ ਦੇ ਡੇਰੇ ਹੁੰਦੇ ਸੀਗੇ। ਤਾਂ ਸਾਧਾਂ ਨਾਲ ਰਲ ਗਏ ਤਾਂ ਉਹ ਜਿਹੜੇ ਸਾਧ ਸਨ, ਉੱਥੇ ਜਿਹੜੀਆਂ ਸਾਖੀਆਂ ਤਾਂ ਇਸ ਤਰ੍ਹਾਂ ਦਾ ਜਿਹੜਾ ਅਧਿਐਨ ਕੀਤਾ ਜਾਂਦਾ ਸੀ, ਤਾਂ ਜਿਹਦੇ ਵਿੱਚ ਮੇਰੇ ਨਾਨਾ ਜੀ ਨੂੰ ਵੀ ਇਹ ਬਹੁਤ ਸਾਰੀਆਂ ਸਾਖੀਆਂ ਯਾਦ ਹੋ ਗਈਆਂ। ਤਾਂ ਜਦੋਂ ਉਹ ਸਾਧਾਂ ਦੀ ਗੱਲ ਕਰਦੇ ਸੀ ਤਾਂ ਉਹ ਦੱਸਦੇ ਸੀ ਕਿ ਉਹ ਬਾਬਾ ਸੁੰਦਰ ਦਾਸ ਜੀ ਦੇ ਡੇਰੇ ਤੇ ਚਲੇ ਗਏ ਸੀ, ਜਿੱਥੇ ਸਾਧ ਨੇ ਜਿਹੜੇ ਉਹ ਅਕਸਰ ਆਉਂਦੇ ਸੀ। ਸੋ ਸਾਧ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਿਹੜੇ ਹਨ, ਜੋਗੀ ਸੀਗੇ ਜਿਹੜੇ, ਉਹ ਘੁੰਮਦੇ ਵੀ ਰਹਿੰਦੇ ਸੀ ਤੇ ਗਿਆਨ ਗੋਸ਼ਟ ਕਰਦੇ ਰਹਿੰਦੇ ਸੀ। ਸੋ ਉੱਥੇ ਇਹ ਮੇਲਾ ਲੱਗਦਾ ਹੈ। ਸੋ ਮੇਲਾ ਹੁਣ ਲੱਗਿਆ ਹੋਇਆ ਹੈ। ਸੋ ਇਹ ਬਲੌਗ ਜਦੋਂ ਮੈਂ ਪਾਊਂਗਾ ਤਾਂ ਮੇਲਾ ਉਸ ਵਕਤ ਜਿਹੜਾ ਹੈਗਾ ਸ਼ਾਇਦ ਇੱਕ ਅੱਧੇ ਦਿਨ ਦਾ ਬਚ ਜਾਏਗਾ। ਲੇਕਿਨ ਤੁਸੀਂ ਜੇ ਇਸ ਇਲਾਕੇ ਦੇ ਵਿੱਚ ਰਹਿੰਦੇ ਹੋ ਤਾਂ ਇਹ ਮੇਲਾ ਵੇਖਣ ਜ਼ਰੂਰ ਜਾਓ, ਕਿ ਸਾਡੀਆਂ ਜਿਹੜੀਆਂ ਰਵਾਇਤਾਂ ਨੇ ਉਹ ਬੜੀ ਤੇਜ਼ੀ ਨਾਲ ਅਲੋਪ ਹੋ ਰਹੀਆਂ ਨੇ ਤੇ ਬੱਚੇ ਨੇ ਜਿਹੜੇ, ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਉਹ ਫੋਨਾਂ ਕੰਪਿਊਟਰਾਂ ਤੇ ਲੱਗੀ ਹੋਈ, ਤਾਂ ਉਹਨਾਂ ਨੂੰ ਇਸ ਚੀਜ਼ ਦਾ ਕੋਈ ਗਿਆਨ ਨਹੀਂ। ਤਾਂ ਜੇ ਆਪਾਂ ਆਪਣੇ ਵਿਰਸੇ ਨਾਲੋਂ, ਆਪਣੀ ਵਿਰਾਸਤ ਨਾਲੋਂ, ਆਪਣਾ ਜਿਹੜਾ ਰਵਾਇਤੀ ਜਿਹੜਾ ਭੋਜਨ ਹੈ ਉਹਦੇ ਨਾਲੋਂ ਟੁੱਟ ਗਏ, ਆਪਣੀ ਭਾਸ਼ਾ ਨਾਲੋਂ ਟੁੱਟ ਗਏ, ਤਾਂ ਜ਼ਿਆਦਾ ਚਿਰ ਜਿਹੜੀ ਹੈਗੀ ਆ ਉਹ ਸਾਡੀ ਪਛਾਣ ਕਾਇਮ ਨਹੀਂ ਰਹਿ ਸਕਦੀ। ਸੋ ਪੰਜਾਬੀ ਜਿਹੜੀ ਭਾਸ਼ਾ ਹੈ ਸਦੀਆਂ ਤੋਂ ਚੱਲਦੀ ਆਈ ਹੈ। ਕਹਿ ਲਓ ਕਿ ਆਰੀਅਨ ਜਦੋਂ ਭਾਰਤ ਆਏ ਨੇ ਤੇ ਉਦੋਂ ਤੋਂ ਲੈ ਕੇ ਚੱਲਦੀ ਆ ਰਹੀ ਹੈ। ਤੇ ਮੈਂ ਆਪਣੇ ਨਾਵਲ ਦੇ ਵਿੱਚ ਇਹਨਾਂ ਪਿੰਡਾਂ ਦਾ ਜ਼ਿਕਰ ਵੀ ਕੀਤਾ ਹੈ ਕਿ ਇਹ ਪਿੰਡ ਕਿਵੇਂ ਵਸੇ, ਕਦੋਂ ਵਸੇ। ਜਿਹੜਾ ਮੇਰਾ ਨਾਵਲ ਸਮੁੰਦਰ ਮੰਥਨ ਹੈ ਤਾਂ ਉਹਦੇ ਵਿੱਚ ਕਾਫੀ ਜ਼ਿਕਰ ਕੀਤਾ ਗਿਆ ਹੈ। ਲੇਕਿਨ ਆਪਾਂ ਉਧਰ ਵੱਲ ਨੂੰ ਜ਼ਿਆਦਾ ਨਹੀਂ ਜਾਂਦੇ। ਜੇ ਕੋਈ ਹੋਰ ਬਲੌਗ ਦੇ ਵਿੱਚ ਆਪਾਂ ਗੱਲ ਕਰ ਸਕਦੇ ਹੋਏ ਤਾਂ ਜ਼ਰੂਰ ਕਰਾਂਗੇ। ਸੋ ਇਹ ਜਿਹੜਾ ਮੇਲਾ ਹੈਗਾ ਉਹ ਭਾਦਰੋਂ ਮਹੀਨੇ 'ਚ ਲੱਗਦਾ ਹੈ। ਭਾਦਰੋਂ ਦੀ ਜਿਹੜੀ ਜਨਮ ਅਸ਼ਟਮੀ ਹੁੰਦੀ ਹੈ, ਕ੍ਰਿਸ਼ਨ ਜਨਮ ਅਸ਼ਟਮੀ, ਉਹਦੇ ਤੋਂ ਦੂਸਰੇ ਦਿਨ ਜਿਹੜਾ ਹੈਗਾ ਸ਼ੁਰੂ ਹੁੰਦਾ ਹੈ। ਤੇ ਦੁਕਾਨਾਂ ਨੇ ਜਿਹੜੀਆਂ ਲੰਘਦੀਆਂ ਨੇ ਇੱਕ ਦਿਨ ਪਹਿਲਾਂ ਹੀ। ਸੋ ਅਸੀਂ ਜਦੋਂ ਬੱਚੇ ਛੋਟੇ ਹੁੰਦੇ ਸੀ ਤੇ ਜਦੋਂ ਉਹ ਦੁਕਾਨਾਂ ਵਾਲੇ ਸਾਈਕਲਾਂ ਤੇ ਆਪਣਾ ਸਮਾਨ ਲੱਦ ਕੇ ਲੰਘਦੇ ਸੀ ਤਾਂ ਸਾਨੂੰ ਚਾਅ ਚੜ੍ਹ ਜਾਂਦਾ ਸੀ ਕਿ ਹੁਣ ਮੇਲਾ ਲੱਗੇਗਾ। ਸੋ ਦੂਸਰੇ ਦਿਨ ਮੇਲਾ ਲੱਗਦਾ ਸੀ। ਸੋ ਮੇਲੇ ਵਾਲੇ ਦਿਨ ਅਸੀਂ ਘਰਦਿਆਂ ਦੀ ਮਦਦ ਕਰਦੇ ਸੀ ਕਿ ਜਿਹੜੇ ਛੋਟੇ-ਮੋਟੇ ਕੰਮ ਨੇ, ਜਿਸ ਤਰ੍ਹਾਂ ਪਸ਼ੂਆਂ ਨੂੰ ਚਾਰਾ ਲਿਆਉਣਾ ਜਾਂ ਮਤਲਬ ਹੋਰ ਨਿੱਕੇ ਮੋਟੇ ਖੇਤੀ ਨਾਲ ਜੁੜੇ ਹੋਏ ਕੰਮ ਨੇ ਜਾਂ ਘਰ ਦੇ ਹੋਰ ਕੰਮ ਹੁੰਦੇ ਨੇ, ਉਹ ਅਸੀਂ ਬੱਚੇ ਭੱਜ-ਭੱਜ ਕੇ ਕਰਦੇ ਸੀ ਤਾਂ ਕਿ ਉਹ ਵਿਹਲੇ ਹੋ ਕੇ ਸਾਨੂੰ ਮੇਲੇ ਤੇ ਲੈ ਕੇ ਜਾ ਸਕਣ। ਸੋ 10-11 ਵਜੇ ਨੂੰ ਜਿਹੜੇ ਪਸ਼ੂਆਂ ਦੇ ਜਿਹੜੇ ਪੱਠੇ ਵਗੈਰਾ ਹੁੰਦੇ ਨੇ, ਇਹਨਾਂ ਦਾ ਕੰਮ ਨਿਬੇੜ ਕੇ ਸੋ ਸਾਰੇ ਨਹਾ ਧੋ ਕੇ ਤਿਆਰ ਹੋ ਜਾਂਦੇ ਸੀ। ਸੋ ਮੌਸਮ ਬਾਹਰ ਜਿਹਾ ਹੁੰਦਾ ਸੀ ਕਿ ਹੁੰਮਸ ਹੁੰਦੀ ਸੀਗੀ, ਤਾਂ ਖੇਤਾਂ ਦੇ ਵਿੱਚ ਗੁਆਰਾ, ਬਾਜਰਾ, ਟਾਂਡੀ, ਜਿੱਦਾਂ ਮੱਕੀ ਦੀ ਜਿਹੜੀ ਬੇਬੀ ਫਸਲ ਹੁੰਦੀ ਹੈ ਉਹ, ਸੋ ਉਹ ਪਸ਼ੂਆਂ ਲਈ ਪਾਏ ਜਾਂਦੇ ਸੀ ਤੇ ਉਹਨੂੰ ਜਿਹੜਾ ਵੱਢ ਕੇ ਲਿਆਂਦਾ ਜਾਂਦਾ ਸੀ ਜਾਂ ਚਰੀ ਹੁੰਦੀ ਸੀਗੀ ਤਾਂ ਉਹਦਾ ਫਿਰ ਕੁਤਰਾ ਕਰਕੇ ਰੱਖ ਦਿੱਤਾ ਜਾਂਦਾ ਸੀ ਤਾਂ ਕਿ ਜਿਹੜਾ ਸ਼ਾਮ ਦਾ ਫਿਕਰ ਨਾ ਰਹੇ। ਸੋ ਫਿਰ ਅਸੀਂ ਤਿਆਰ ਹੁੰਦੇ, ਬੱਚਿਆਂ ਨੂੰ ਪਤਾ ਕਿੰਨਾ ਨਵੇਂ ਕੱਪੜੇ ਪਾਉਣ ਦਾ ਚਾਅ ਹੁੰਦਾ। ਸੋ ਉਹਨਾਂ ਦਿਨਾਂ ਦਾ ਜਿਹੜਾ ਪਹਿਰਾਵਾ ਸੀਗਾ, ਲੋਕ ਮੋਸਟਲੀ ਜਿਹੜਾ ਪਗੜੀਆਂ ਬੰਨ੍ਹਦੇ ਸੀਗੇ ਤੇ ਨਾਲ ਉਹਨਾਂ ਦੇ ਕੁਰਤਾ ਚਾਦਰਾ ਜਾਂ ਕੁੜਤਾ ਪਜਾਮਾ ਪਾਇਆ ਹੋਣਾ। ਸੋ ਇਸ ਤਰ੍ਹਾਂ ਦਾ ਜਿਹੜਾ ਰਵਾਇਤੀ ਪਹਿਰਾਵਾ ਸੀ ਉਹ ਪਹਿਨ ਕੇ ਜਾਂਦੇ। ਸੋ ਸਾਰਾ ਰਸਤਾ ਲੋਕਾਂ ਨਾਲ ਭਰਿਆ ਜਾਂਦਾ। ਸੋ ਇੱਕ ਅਜੀਬ ਵਾਤਾਵਰਨ, ਆਲੇ ਦੁਆਲੇ ਲਹਿ ਲਹਾਉਂਦੀਆਂ ਫਸਲਾਂ ਤੇ ਲੋਕ ਨੇ ਜਿਹੜੇ ਉਹ ਮੇਲਾ ਦੇਖਣ ਤੁਰੇ ਜਾਂਦੇ। ਤੇ ਜਿਉਂ ਹੀ ਅਸੀਂ ਮੇਲੇ ਦੇ ਵਿੱਚ ਪ੍ਰਵੇਸ਼ ਕਰਦੇ ਤਾਂ ਸਾਹਮਣੇ ਉੱਥੇ ਇੱਕ ਚੌਂਤਰਾ ਬਣਿਆ ਹੁੰਦਾ ਸੀ, ਤਾਂ ਜਿਹਦੇ ਉੱਪਰ ਜਿਹੜੇ ਰਵਾਇਤੀ ਸਿੰਗਰ ਨੇ, ਰਵਾਇਤੀ ਗਾਉਣ ਵਾਲੇ ਨੇ, ਢੱਡ ਸਾਰੰਗੀ ਨਾਲ ਗਾਉਂਦੇ ਨੇ, ਤੂੰਬੇ ਨਾਲ ਗਾਉਂਦੇ ਨੇ ਤੇ ਜਾਂ ਉਹਨਾਂ ਕੋਲ ਇਸ ਤਰ੍ਹਾਂ ਦੇ ਜਾਂ ਕਵੀਸ਼ਰੀ ਨਾਲ ਕਵੀਸ਼ਰੀ ਗਾਉਂਦੇ ਨੇ ਇਕੱਲੇ ਇਕੱਲੀ ਬਿਨਾਂ ਸਾਜ਼ਾਂ ਤੋਂ। ਤਾਂ ਵੱਡਾ ਸਾਰਾ ਤੂੰਬਾ ਹੁੰਦਾ ਸੀਗਾ, ਢੱਡਾਂ ਹੁੰਦੀਆਂ ਸੀ, ਬੁਗਤੂ ਹੁੰਦਾ ਸੀਗਾ, ਤਾਂ ਉਹਦੇ ਨਾਲ ਉਹ ਗਾਉਂਦੇ ਸੀ ਤੇ ਜਿਹਦੇ ਵਿੱਚ ਉਹ ਕਿੱਸੇ ਸੁਣਾਉਂਦੇ, ਜਿੱਦਾਂ ਰੂਪ ਬਸੰਤ ਦਾ ਕਿੱਸਾ, ਪੂਰਨ ਭਗਤ ਦਾ ਕਿੱਸਾ, ਸੋਹਣੀ ਮਹੀਵਾਲ, ਸੱਸੀ ਪੁੰਨੂ, ਹੀਰ ਰਾਂਝਾ, ਤੇ ਜਾਂ ਉਹ ਜਿਹੜੇ ਸੂਰਮੇ ਉਹਨਾਂ ਦੀਆਂ ਗਥਾਵਾਂ ਗਾਉਂਦੇ, ਜਿਵੇਂ ਸੁੱਚਾ ਸੂਰਮਾ ਹੋਇਆ, ਜਿਊਣਾ ਮੌੜ ਹੋਇਆ। ਸੋ ਇਸ ਤਰ੍ਹਾਂ ਦੀਆਂ ਕਥਾਵਾਂ ਸੁਣਾਉਂਦੇ ਤੇ ਧਾਰਮਿਕ ਜਿਹੜੇ ਗੀਤ ਨੇ, ਧਾਰਮਿਕ ਜਿਹੜੇ ਪ੍ਰਸੰਗ ਨੇ ਤਾਂ ਉਹ ਵੀ ਸੁਣਾਉਂਦੇ ਤੇ ਲੋਕ ਉਹਨਾਂ ਨੂੰ ਇਨਾਮ ਦਿੰਦੇ, ਪੈਸੇ ਦਿੰਦੇ। ਤੇ ਉਦੋਂ ਪੈਸੇ ਦੀ ਕੀਮਤ ਬਹੁਤ ਜ਼ਿਆਦਾ ਸੀ, 1 ਰੁਪਈਆ, 2 ਰੁਪਈਆ ਜਾਂ 5 ਰੁਪਈਏ। ਸੋ ਇਸ ਤਰ੍ਹਾਂ ਲੋਕ ਦਿੰਦੇ ਸੀਗੇ। 5 ਰੁਪਈਏ ਤਾਂ ਜਿਵੇਂ ਕਾਫੀ ਵੱਡੇ ਰਕਮ ਸਮਝੀ ਜਾਂਦੀ ਸੀ। ਤਾਂ ਮੈਂ ਨਾਲ ਇਹ ਵੀ ਦੱਸਦਾ ਕਿ ਸਾਡੇ ਵਰਗੇ ਬੱਚੇ ਜਦੋਂ ਜਾਂਦੇ ਸੀਗੇ ਮੇਲੇ ਨੂੰ ਤਾਂ ਸਾਨੂੰ 25 ਪੈਸੇ ਮਿਲਦੇ ਜਾਂ ਸਾਨੂੰ 50 ਪੈਸੇ ਮਿਲਦੇ ਤੇ ਜਿਹੜੇ ਵੱਡੇ ਸੀ ਉਹਨਾਂ ਨੂੰ ਰੁਪਈਆ, 2 ਰੁਪਈਆ, ਤੋਂ ਇੰਨੇ ਕੁ ਪੈਸੇ ਨੇ ਜਿਹੜੇ ਮਿਲਦੇ ਸੀ। ਸਮਾਨ ਵੀ ਬੜਾ ਸਸਤਾ ਸੀ। ਸੋ ਮੇਲੇ ਦੇ ਵਿੱਚ ਜੇ ਤੁਸੀਂ ਬਰਫ਼ ਦਾ ਪੱਤਾ ਲੈਣਾ ਤਾਂ ਤੁਹਾਨੂੰ 5 ਪੈਸੇ ਦਾ ਮਿਲ ਜਾਂਦਾ ਸੀ। ਤੇ ਇਸੇ ਤਰ੍ਹਾਂ ਜੇ ਤੁਸੀਂ 12 ਮਣ ਦੀ ਧੋਬਣ ਦੇਖਣੀ ਹੈ, ਇਸ ਤਰ੍ਹਾਂ ਲਾ ਕੇ ਤਾਂ ਉਹਨੂੰ ਸਲੋਟ ਜਿਹੇ ਲੱਗੇ ਹੁੰਦੇ ਸੀਗੇ, ਕੁੱਪਾ ਜਿਹਾ ਲੱਗਿਆ ਹੁੰਦਾ ਸੀਗਾ, ਤਾਂ ਉਹਦੇ ਵਿੱਚ ਜਿਹੜੀਆਂ ਅੰਦਰ ਤਸਵੀਰਾਂ ਨੇ ਉਹ ਦਿਸਦੀਆਂ ਸੀਗੀਆਂ। ਤਾਂ ਭਾਈ ਜਿਹੜਾ ਇੱਦਾਂ ਚਰਖੜੀ ਜਿਹੀ ਘੁਮਾਈ ਜਾਂਦਾ ਸੀ ਤਾਂ ਉਹਦੇ ਵਿੱਚ ਉਹ ਤੁਹਾਨੂੰ ਕਹਿੰਦਾ ਸੀ ਕਿ ਆਗਰੇ ਦਾ ਤਾਜ ਮਹਿਲ ਦੇਖੋ, ਦਿੱਲੀ ਦਾ ਲਾਲ ਕਿਲ੍ਹਾ ਦੇਖੋ, ਕੁਤਬ ਮੀਨਾਰ ਦੇਖੋ, ਨਨਕਾਣਾ ਸਾਹਿਬ ਦਾ ਗੁਰਦੁਆਰਾ ਦੇਖੋ, ਪੰਜਾ ਸਾਹਿਬ ਦੇਖੋ। ਸੋ ਇਸ ਤਰ੍ਹਾਂ ਤੁਹਾਨੂੰ ਉਹ ਦਿਖਾਉਂਦਾ ਜਾਂਦਾ ਸੀ। ਸੋ ਨਾਲ ਹੀ ਨਾਲ ਤੁਹਾਨੂੰ ਫਿਲਮਾਂ ਦੇ ਪੋਸਟਰ, ਫਿਲਮਾਂ ਦੀਆਂ ਤਸਵੀਰਾਂ ਤੋਂ ਇਹ ਵੀ ਦਿਖਾਉਂਦਾ ਸੀ। ਤੇ ਜਦੋਂ ਉਹ ਬੰਦ ਹੋ ਜਾਂਦੀ ਸੀ ਤਾਂ ਫਿਰ ਉੱਤੇ ਰਿਕਾਰਡ ਲਾ ਦਿੰਦਾ ਸੀਗਾ, ਤੇ ਗਾਣੇ ਰਿਕਾਰਡ ਉਹਨਾਂ ਦਿਨਾਂ ਦੇ ਵਿੱਚ ਹੁੰਦੇ ਸੀਗੇ। ਸੋ ਉਹਦੇ ਨਾਲ ਜਿਹੜੀ ਰੌਣਕ ਹੈ ਉਹ ਕਾਫੀ ਬੱਝੀ ਰਹਿੰਦੀ ਸੀ। ਸੋ ਇਸੇ ਪ੍ਰਕਾਰ ਜਿਹੜਾ ਹੈਗਾ ਮੇਲੇ ਦੇ ਵਿੱਚ ਜਿੱਦਾਂ ਲਾਟਰੀਆਂ ਪੱਟਣ ਵਾਲੇ, ਉਹ ਜਿਹੜੇ ਤੂੰਬੀਆਂ ਵੇਚਣ ਵਾਲੇ, ਇੱਕ ਤਾਰਾ ਵੇਚਣ ਵਾਲੇ ਕਾਫੀ ਹੁੰਦੇ ਸੀ। ਤਾਂ ਉਹ ਗਾਉਣ ਸੁਣਨ ਤੋਂ ਬਾਅਦ ਅਸੀਂ ਮੇਲੇ ਚਲੇ ਜਾਂਦੇ।
ਦੁਕਾਨਾਂ ਲੱਗੀਆਂ ਹੁੰਦੀਆਂ, ਔਰਤਾਂ ਵੰਗਾਂ ਚੜ੍ਹਾਉਂਦੀਆਂ, ਕੁੜੀਆਂ ਜਿਹੜੀਆਂ ਹਨ ਉਹ ਪਰਾਂਦੇ ਖਰੀਦਦੀਆਂ, ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਖਰੀਦਦੀਆਂ। ਨੌਜਵਾਨ ਪੱਟਾਂ 'ਤੇ ਮੋਰਨੀਆਂ ਪਾਉਂਦੇ ਉਸ ਵਕਤ ਜਿਹੜੇ ਇਸ ਤਰ੍ਹਾਂ ਜਿਵੇਂ ਮੇਰੇ ਏਕਮਕਾਰ ਲਿਖਿਆ ਹੈ, ਤਾਂ ਇਸ ਤਰ੍ਹਾਂ ਖੁਦਾਈ ਕਰਨ ਵਾਲੇ ਹੱਥਾਂ 'ਤੇ ਖੋਦਦੇ ਹੁੰਦੇ ਸੀਗੇ। ਉਦੋਂ ਅਜੇ ਟੈਟੂ ਬਣਾਉਣ ਦਾ ਬਹੁਤਾ ਰਿਵਾਜ ਨਹੀਂ ਸੀ ਹੋਇਆ, ਲੇਕਿਨ ਪੱਟਾਂ 'ਤੇ ਮੋਰਨੀਆਂ ਬਣਾਉਣੀਆਂ, ਮੱਥੇ 'ਤੇ ਚੰਨ ਤਾਰਾ ਬਣਾਉਣਾ, ਹੱਥਾਂ 'ਤੇ ਏਕਮਕਾਰ ਬਣਾਉਣਾ ਜਾਂ ਕਿਸੇ ਦਾ ਨਾਂ ਲਿਖਵਾ ਲੈਣਾ ਜਾਂ ਇੱਥੇ ਠੋਡੀ 'ਤੇ ਤਿਲ ਬਣਵਾ ਲੈਣਾ, ਔਰਤਾਂ ਦੀ ਮੈਂ ਗੱਲ ਕਰਦਾ, ਤਾਂ ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਹੁੰਦੀਆਂ ਸੀਗੀਆਂ। ਤਾਂ ਕਾਫੀ ਰੌਣਕ ਹੁੰਦੀ ਸੀ ਮੇਲੇ ਦੇ ਵਿੱਚ। ਅਤੇ ਉੱਥੇ ਇੱਕ ਧਾਰਮਿਕ ਗੁਰਦੁਆਰਾ ਸਾਹਿਬ ਦੇ ਵਿੱਚ ਦੀਵਾਨ ਲੱਗਦਾ ਸੀ, ਤਾਂ ਉੱਥੇ ਜਿਹੜੇ ਰਾਗੀ ਢਾਡੀ ਨੇ ਉਹ ਧਾਰਮਿਕ ਪ੍ਰਸੰਗ ਸੁਣਾਉਂਦੇ ਸੀ, ਬਾਬਾ ਜੀ ਨੂੰ ਯਾਦ ਕੀਤਾ ਜਾਂਦਾ ਸੀਗਾ। ਸੋ ਮੇਰੇ ਨਾਨਾ ਜੀ ਨੇ ਇਹਨਾਂ ਦੀ ਸੰਗਤ ਕੀਤੀ ਸੀ ਸੰਤ ਬਾਬਾ ਸੁੰਦਰ ਦਾਸ ਦੀ, ਅਤੇ ਉਹ ਦੱਸਦੇ ਨੇ ਕਿ ਇੱਕ ਦੋ ਵਾਰ ਸਾਡੇ ਨਾਨਕੇ ਘਰ ਵੀ ਆਏ ਨੇ, ਤਾਂ ਉਹਨਾਂ ਦੇ ਵਾਲ ਨੇ ਜਿਹੜੇ ਬੜੇ ਲੰਮੇ ਸੀ ਅਤੇ ਲੱਕ ਤੋਂ ਹੇਠਾਂ ਤੱਕ ਕਹਿੰਦੇ ਉਹਨਾਂ ਦੇ ਵਾਲ ਜਿਹੜੇ ਆਉਂਦੇ ਸੀ। ਅਤੇ ਜ਼ਿਆਦਾ ਜਾਣਕਾਰੀ ਹੋਰ ਉਹਨਾਂ ਬਾਰੇ ਕੋਈ ਬਹੁਤੀ ਨਹੀਂ ਮਿਲਦੀ ਜਾਂ ਕਿਤੇ ਰਿਟਨ ਦੇ ਵਿੱਚ ਕਿਤੇ ਨਹੀਂ ਹੈਗਾ। ਤਾਂ ਇਹ ਮੇਲਾ ਅਸੀਂ ਬਹੁਤ ਚਾਅ ਨਾਲ ਵੇਖਦੇ ਅਤੇ ਇੱਥੇ ਕਈ ਵਾਰ ਗਾਉਣ ਵਾਲੇ ਵੀ ਲੱਗਦੇ, ਅਤੇ ਮੈਂ ਨਰਿੰਦਰ ਬੀਬਾ ਨੂੰ ਪਹਿਲੀ ਵਾਰ ਇੱਥੇ ਹੀ ਮਿਲਿਆ। ਸੋ ਇਸੇ ਮੇਲੇ 'ਤੇ ਮੈਂ ਸੁਰਜੀਤ ਖੁਰਸ਼ੀਦੀ ਜੀ ਨੂੰ ਮਿਲਿਆ। ਤੋ ਸੁਰਜੀਤ ਖੁਰਸ਼ੀਦੀ ਜੀ ਇਸੇ ਪਿੰਡ ਤੋਂ ਸਨ, ਤੱਖਰਾਂ ਤੋਂ ਹੀ। ਸੋ ਇਹ ਮੇਲੇ ਵਾਲੇ ਦਿਨਾਂ ਦੇ ਵਿੱਚ ਭਾਵੇਂ ਉਹ ਪਿੰਡ ਤੱਖਰਾਂ ਹੋਵੇ, ਭਾਵੇਂ ਪੂਨੀਆਂ ਹੋਵੇ, ਭਾਵੇਂ ਆਲੇ ਦੁਆਲੇ ਦੇ ਹੋਰ ਪਿੰਡ ਹੋਣ, ਸੋ ਮੇਲਾ ਦੇਖਣ ਲਈ ਮਹਿਮਾਨ ਬੜੇ ਦੂਰੋਂ ਦੂਰੋਂ ਹੁੰਮ ਹੁਮਾ ਕੇ ਪੁੱਜਦੇ ਸਨ ਅਤੇ ਸਾਰੇ ਦਿਨ ਜਿੰਨੇ ਦਿਨ ਮੇਲਾ ਚੱਲਦਾ ਸੀ ਉਹ ਕਿਸੇ ਨਾ ਕਿਸੇ ਦੇ ਘਰੇ ਰਹਿੰਦੇ ਸੀ। ਸੋ ਘਰਾਂ ਦੇ ਵਿੱਚ ਰੌਣਕਾਂ ਲੱਗੀਆਂ ਰਹਿੰਦੀਆਂ ਸੀਗੀਆਂ। ਤੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਦੇ, ਖਾਣੇ ਬਣਦੇ, ਉਹਨਾਂ ਦੀ ਮਹਿਮਾਨਾਂ ਦੀ ਸੇਵਾ ਕੀਤੀ ਜਾਂਦੀ। ਸੋ ਤੱਖਰਾਂ ਪਿੰਡ ਦੇ ਵਿੱਚ ਵੀ ਹਰ ਘਰ ਮਹਿਮਾਨ ਹੁੰਦੇ ਸੀ। ਸੋ ਕਈ ਵਾਰ ਮੇਰਾ ਨਾਨਾ ਜੀ ਸਾਨੂੰ ਵੀ ਇੱਕ ਦੋ ਘਰਾਂ ਦੇ ਵਿੱਚ ਲੈ ਜਾਂਦਾ ਤਾਂ ਉੱਥੇ ਸਾਡੀ ਵੀ ਮਹਿਮਾਨ ਨਵਾਜੀ ਹੁੰਦੀ ਸੀ ਕਿ ਪਿੰਡ ਤੋਂ ਮੇਲਾ ਦੇਖਣ ਆਏ ਨੇ। ਸੋ ਉਹ ਯਾਦਾਂ ਅਜੇ ਤੱਕ ਮੇਰੇ ਮਨ ਦੇ ਵਿੱਚ ਉਸੇ ਤਰ੍ਹਾਂ ਬਣੀਆਂ ਹੋਈਆਂ ਨੇ। ਅਤੇ ਬਾਅਦ ਦੇ ਵਿੱਚ ਮੈਂ ਗਿਆ ਪੰਜਾਬ ਦੇ ਵਿੱਚ ਛਪਾਰ ਦਾ ਮੇਲਾ ਦੇਖਣ ਵੀ ਗਿਆ, ਇੱਥੋਂ ਹੋਰ ਇੱਕ ਦੋ ਮੇਲੇ ਵੀ ਦੇਖੇ, ਪਰ ਹੁਣ ਭਾਵੇਂ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ, ਲੇਕਿਨ ਬਚਪਨ ਦੇ ਵਿੱਚ ਹੋਰ ਕੋਈ ਮਨੋਰੰਜਨ ਦਾ ਸਾਧਨ ਹੀ ਨਹੀਂ ਸੀ ਹੁੰਦਾ। ਨਾ ਫੋਨ ਹੁੰਦੇ ਸੀਗੇ, ਨਾ ਟੈਲੀਵਿਜ਼ਨ ਹੁੰਦੇ ਸੀ, ਨਾ ਲੋਕ ਇੰਨਾ ਸ਼ਹਿਰਾਂ 'ਚ ਜਾਂਦੇ ਸੀਗੇ, ਨਾ ਸਿਨੇਮਾ ਹੁੰਦਾ ਸੀਗਾ। ਸੋ ਮੇਲੇ ਹੀ ਜਿਹੜਾ ਸਾਨੂੰ ਲੋਕਾਂ ਦੇ ਮਨੋਰੰਜਨ ਦਾ ਸਾਧਨ ਹੁੰਦੇ ਸਨ। ਸੋ ਬਚਪਨ ਨਾਲ ਜੁੜੀਆਂ ਇਹ ਯਾਦਾਂ, ਮਤਲਬ ਫਸਲਾਂ ਦੀ ਮਹਿਕ, ਮੇਲੇ ਦੇ ਵਿੱਚ ਮਿਲਦੇ ਖਾਣਿਆਂ ਦੀ ਮਹਿਕ, ਕਿਸ ਤਰ੍ਹਾਂ ਜਿਹੜਾ ਹੈਗਾ ਨੂੰ ਤੁਹਾਨੂੰ ਅਖਬਾਰ ਦੇ ਪੇਪਰ 'ਤੇ ਉਹ ਪਕੌੜੇ ਪਾ ਕੇ ਦਿੰਦੇ ਸੀ। ਸੋ ਉਹੀ ਲੱਗਦਾ ਸੀ ਕਿ ਇਹ ਦੁਨੀਆ ਦੀ ਬਹੁਤ ਵੱਡੀ ਨਿਆਮਤ ਹੈ। ਸੋ ਸੇਬ ਕੱਟ ਕੇ ਉਹਨਾਂ 'ਤੇ ਨਮਕ ਛਿੜਕ ਕੇ ਦੇ ਦੇਣਾ, ਤੇ ਜਾਂ ਫਿਰ ਜਿਹੜਾ ਹੈਗਾ ਕੁਲਫੀਆਂ ਜਿਹੜੀਆਂ ਹੋਣੀਆਂ ਉਹ ਹੋਣੀਆਂ।
ਸੋ ਉਹ ਵੀ ਦੇ ਦੇਣਾ, ਉਹ ਵੀ ਜਿਹੜੇ ਬੱਚੇ ਨੇ ਜਿਹੜੇ ਉਹ ਚਾਅ ਨਾਲ ਖਾਂਦੇ ਸੀ ਤੇ ਵੱਡੇ ਤੁਹਾਨੂੰ ਜਲੇਬੀਆਂ ਲੈ ਕੇ ਦਿੰਦੇ, ਪਕੌੜੇ ਲੈ ਕੇ ਦਿੰਦੇ ਤੇ ਘਰ ਨੂੰ ਵੀ ਲੈ ਕੇ ਜਾਂਦੇ। ਸੋ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ ਤੇ ਮੈਂ ਨਰਿੰਦਰ ਬੀਬਾ ਨੂੰ ਵੀ ਪਹਿਲੀ ਵਾਰੀ ਇਸੇ ਮੇਲੇ ਤੇ ਗਾਉਂਦਿਆਂ ਸੁਣਿਆ ਸੀਗਾ। ਸੋ ਹੁਣ ਵੀ ਜਿਹੜਾ ਹੈਗਾ ਉੱਥੇ ਮੇਲਾ ਉਸੇ ਤਰ੍ਹਾਂ ਲੱਗਦਾ ਹੈ, ਲੇਕਿਨ ਹਾਲਾਤ ਨੇ ਜਿਹੜੇ ਉਹ ਭਾਵੇਂ ਬਦਲ ਗਏ ਹੋਣ। ਸੋ ਇਸ ਮੇਲੇ ਤੇ ਜਿਹੜੀ ਸਭ ਤੋਂ ਸਿਖਰ ਹੁੰਦੀ ਸੀ ਉਹ ਸੀਗੀ ਪਹਿਲਵਾਨਾਂ ਦਾ ਅਖਾੜਾ, ਪਹਿਲਵਾਨਾਂ ਦਾ ਜਿਹੜਾ ਘੋਲ ਲੱਗ ਹੁੰਦੇ ਸੀ ਜਾਂ ਛਿੰਝ ਪੈਂਦੀ ਸੀ ਕਹਿ ਲਓ ਕਿ ਮਤਲਬ ਜਿੱਦਾਂ ਹਲਾਂ ਨਾਲ ਵਾਹਿਆ ਹੋਇਆ 4-5 ਏਕੜ ਜਗ੍ਹਾ, ਤਾਂ ਉਹਦੇ ਆਲੇ ਦੁਆਲੇ ਜਿਹੜੇ ਲੋਕ ਨੇ ਇੱਕ ਪੰਡਾਲ ਬਹੁਤ ਵੱਡੀ ਤਾਦਾਦ ਦੇ ਵਿੱਚ ਇਕੱਠੇ ਹੋ ਜਾਂਦੇ ਸੀ। ਟਰੈਕਟਰ, ਟਰਾਲੀਆਂ ਮਤਲਬ ਆਲੇ ਦੁਆਲੇ ਖੜ੍ਹ ਜਾਂਦੇ ਸੀ, ਲੋਕ ਉਹਨਾਂ 'ਤੇ ਚੜ੍ਹ ਜਾਂਦੇ ਸੀ, ਦਰੱਖਤਾਂ 'ਤੇ ਚੜ੍ਹ ਜਾਂਦੇ ਸੀ। ਸੋ ਬਹੁਤ ਭੀੜ ਹੁੰਦੀ ਸੀ, ਬੜਾ ਪੰਡਾਲ ਹੁੰਦਾ ਸੀ ਤੇ ਉੱਥੇ ਪਹਿਲਵਾਨ ਨੇ ਜਿਹੜੇ ਉਹ ਘੁਲਦੇ ਸੀ। ਸੋ ਜਿਹੜੇ ਢੋਲੀ ਨੇ ਉਹ ਢੋਲ ਵਜਾਉਂਦੇ ਹੁੰਦੇ ਸੀਗੇ। ਉਸ ਵਕਤ ਜਿਹੜੇ ਪਿੰਡਾਂ ਦੇ ਮਰਾਸੀ ਹੁੰਦੇ ਸੀਗੇ ਉਹ ਢੋਲ ਵਜਾਉਂਦੇ ਹੁੰਦੇ ਸੀਗੇ। ਸੋ ਉਹ ਉਹਨਾਂ ਨੇ ਪੰਡਾਲ ਦੇ ਵਿੱਚ ਗੇੜਾ ਕੱਢਦੇ ਰਹਿਣਾ ਤੇ ਭਲਵਾਨਾਂ ਨੇ ਘੁਲਦੇ ਰਹਿਣਾ। ਜੇ ਉਦੋਂ ਭਲਵਾਨ ਨੇ ਕਿਸੇ ਨੇ ਜਿੱਤ ਜਾਣਾ, ਦੂਸਰੇ ਕਿਸੇ ਭਲਵਾਨ ਦੀ ਪਿੱਠ ਲਾ ਦੇਣੀ, ਤਾਂ ਉਹਨੇ ਢੋਲੀ ਨੂੰ ਨਾਲ ਲੈ ਕੇ ਗੇੜਾ ਕੱਢਣਾ ਤੇ ਲੋਕਾਂ ਨੇ 1 ਰੁਪਈਆ, 2 ਰੁਪਈਆ ਉਸ ਪਹਿਲਵਾਨ ਦੀ ਹੌਸਲਾ ਅਫਜ਼ਾਈ ਕਰਨੀ। ਸੋ ਇਹ ਜਿਹੜੀਆਂ ਚੀਜ਼ਾਂ ਸੀਗੀਆਂ ਬੱਚਿਆਂ ਦੇ ਵਿੱਚ ਸਿਹਤਮੰਦ ਹੋਣ ਦਾ ਰੁਝਾਨ ਭਰਦੀਆਂ ਸੀ। ਉਸ ਵਕਤ ਜਿਹੜੇ ਅਖਾੜੇ ਪਿੰਡਾਂ ਦੇ ਵਿੱਚ ਵੀ ਹੁੰਦੇ ਸੀ, ਜਿੱਥੇ ਭਲਵਾਨ ਨੇ ਜਿਹੜੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ ਜਾਂ ਉਹਨਾਂ ਦਾ ਜਿਹੜਾ ਖਾਣਾ ਉਹ ਸੈੱਟ ਕੀਤਾ ਜਾਂਦਾ ਸੀ, ਉਹ ਕਿਸ ਤਰ੍ਹਾਂ ਦਾ ਖਾਣਾ ਖਾਂਦੇ ਨੇ, ਕਿੰਨੇ ਇੰਨੇ ਖੂਬਸੂਰਤ ਜੁੱਸੇ ਬਣਾਉਂਦੇ ਨੇ। ਸੋ ਉਹਨਾਂ ਦਾ ਬੱਚਿਆਂ ਤੇ ਜਾਂ ਲੋਕਾਂ ਤੇ ਚੰਗਾ ਪ੍ਰਭਾਵ ਪੈਂਦਾ ਸੀ। ਉਦੋਂ ਇੰਨੇ ਨਸ਼ੇ ਵਗੈਰਾ ਨਹੀਂ ਹੁੰਦੇ ਸੀ। ਸੋ ਇਸ ਮੇਲੇ ਨਾਲ ਜੁੜੀਆਂ ਹੋਈਆਂ ਮੇਰੇ ਕਾਫੀ ਯਾਦਾਂ ਮੇਰੇ ਮਾਈਂਡ ਦੇ ਵਿੱਚ ਹਨ। ਸੋ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਤਾਜ਼ਾ ਕਰ ਲਵਾਂ। ਮੈਨੂੰ ਪਤਾ ਨਹੀਂ ਕਿ ਤੁਸੀਂ ਕਦੇ ਆਪਣੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੇ ਮੇਲਿਆਂ ਨਾਲ ਜੁੜੇ ਰਹੇ ਹੋ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਭਾਦਰੋਂ ਦੇ ਮਹੀਨੇ ਦੇ ਵਿੱਚ ਮਾੜੀ ਦੇ ਮੇਲੇ ਵੀ ਬਹੁਤ ਲੱਗਦੇ ਨੇ, ਗੁੱਗਾ ਮਾੜੀਆਂ ਤੇ ਮੇਲੇ ਲੱਗਦੇ ਨੇ। ਸੋ ਛਪਾਰ ਦਾ ਮੇਲਾ ਤੁਹਾਨੂੰ ਪਤਾ ਹੈ, ਜਰਗ ਦਾ ਮੇਲਾ ਤੁਹਾਨੂੰ ਪਤਾ ਹੈ, ਜਗਰਾਵਾਂ ਦੀ ਰੌਸ਼ਨੀ ਤੁਹਾਨੂੰ ਪਤਾ ਹੈ। ਸੋ ਹੋਰ ਵੀ ਜਿਹੜੇ ਧਾਰਮਿਕ ਮੇਲੇ ਨੇ, ਜਿੱਦਾਂ ਵਿਸਾਖੀ ਹੋਈ, ਦੀਵਾਲੀ ਹੋਈ, ਦੁਸਹਿਰਾ ਹੋਇਆ, ਉਹ ਮੇਲੇ ਲੱਗਦੇ ਨੇ, ਮੱਸਿਆ ਲੱਗਦੀਆਂ ਨੇ, ਪੂਰਨਮਾਸ਼ੀਆਂ ਲੱਗਦੀਆਂ ਨੇ। ਸੋ ਤੁਹਾਡੇ ਇਲਾਕੇ ਦੇ ਵਿੱਚ ਵੀ ਕੋਈ ਨਾ ਕੋਈ ਮੇਲਾ ਜ਼ਰੂਰ ਲੱਗਦਾ ਰਿਹਾ ਹੋਵੇਗਾ, ਸੋ ਜਿਸ ਨੂੰ ਤੁਸੀਂ ਆਪਣੇ ਬਚਪਨ ਦੇ ਵਿੱਚ ਮਾਣਿਆ ਹੋਵੇਗਾ। ਭਾਵੇਂ ਅਸੀਂ ਪਰਦੇਸਾਂ ਦੇ ਵਿੱਚ ਆ ਗਏ ਹਾਂ, ਮੇਲੇ ਇੱਥੇ ਵੀ ਲੱਗਦੇ ਨੇ, ਗਾਉਣ ਵਾਲੇ ਲੱਗਦੇ ਨੇ, ਗਾਉਣ ਵਾਲੇ ਸੱਦੇ ਜਾਂਦੇ ਨੇ, ਮਤਲਬ ਜਿੱਦਾਂ ਦੁਕਾਨਾਂ ਹੁੰਦੀਆਂ ਨੇ, ਸਾਰਾ ਕੁਝ ਹੁੰਦਾ, ਪਰ ਉਹ ਜਿਹੜਾ ਮਾਹੌਲ ਹੈ ਤੁਹਾਨੂੰ ਇੱਕ ਆਰਟੀਫਿਸ਼ੀਅਲ ਜਿਹੀ ਕਿਸਮ ਦਾ ਲੱਗਦਾ। ਤੁਹਾਡੇ ਮਨ ਅੰਦਰੋਂ ਨਹੀਂ ਉੱਠਦੀਆਂ ਚੀਜ਼ਾਂ, ਖੁਸ਼ੀ ਨਹੀਂ ਤੁਹਾਡੇ ਮਨ ਅੰਦਰੋਂ ਉੱਠਦੀ, ਉਹ ਉਤਸ਼ਾਹ ਨਹੀਂ ਉੱਠਦਾ ਹੈਗਾ। ਸੋ ਇਹਦੇ ਨਾਲ ਦੂਸਰਾ ਹੈਗਾ ਕਿ ਬਿਜ਼ਨਸ ਬੜਿਆ ਜੁੜਿਆ ਹੋਇਆ, ਕਮਰਸ਼ੀਅਲ ਤੌਰ ਤੇ ਕੀਤੇ ਜਾਂਦੇ ਨੇ ਕਿ ਐਡਵਰਟਾਈਜ਼ਮੈਂਟਾਂ ਕਿੰਨੀਆਂ ਮਿਲਦੀਆਂ ਨੇ, ਵੈਂਡਰ ਕਿੰਨੇ ਮਿਲਦੇ ਨੇ, ਗੌਰਮੈਂਟ ਤੋਂ ਪੈਸਾ ਕਿੰਨਾ ਮਿਲਦਾ ਹੈ। ਤੇ ਇਸ ਤਰ੍ਹਾਂ ਪ੍ਰਬੰਧਕ ਨੇ ਜਿਹੜੇ ਉਹ ਮੇਲਾ ਲਗਾਉਂਦੇ ਨੇ ਤੇ ਕਈ ਹਿਡਨ ਚੀਜ਼ਾਂ ਵੀ ਨੇ, ਜਿਸ ਤਰ੍ਹਾਂ ਗਾਉਣ ਵਾਲਿਆਂ ਦੇ ਨਾਲ ਕਿਸੇ ਨੂੰ ਬਾਹਰਲੇ ਮੁਲਕ ਕੱਢ ਦੇਣਾ, ਉਹਨਾਂ ਤੋਂ ਪੈਸਾ ਲੈ ਲੈਣਾ ਜਾਂ ਕੋਈ ਹੋਰ ਤੌਰ ਤਰੀਕੇ ਵੀ ਨੇ, ਉਹ ਮੈਨੂੰ ਉਹਨਾਂ ਦਾ ਬਹੁਤਾ ਨਹੀਂ ਪਤਾ, ਲੇਕਿਨ ਹੈਗੇ ਆ।
ਸੋ ਇਸ ਕਰਕੇ ਜਿਹੜੇ ਹੈਗੇ ਨੇ, ਭਾਵੇਂ ਅਸੀਂ ਜਿੰਨੇ ਮਰਜ਼ੀ ਮੇਲੇ ਦੇਖ ਲਈਏ, ਸਾਨੂੰ ਜਿਹੜੇ ਪੰਜਾਬ ਦੇ ਮੇਲੇ ਨੇ ਸੋ ਉਹਨਾਂ ਦੀ ਯਾਦ ਆਉਂਦੀ ਰਹਿੰਦੀ ਹੈ। ਸੋ ਦੋਸਤੋ, ਇਹ ਜਿਹੜਾ 27, 28, 29 ਅਗਸਤ ਹੈ ਤੇ ਉਸ ਨੂੰ ਇਹ ਮੇਲਾ ਲੱਗ ਰਿਹਾ ਹੈ, ਤਾਂ ਤੁਸੀਂ ਜ਼ਰੂਰ ਜੇ ਇਸ ਇਲਾਕੇ ਦੇ ਵਿੱਚ ਹੈਗੇ ਹੋ ਤਾਂ ਜ਼ਰੂਰ ਜਾਣਾ ਤੇ ਨਾਲੇ ਮੈਨੂੰ ਇਹ ਦੱਸਣਾ ਕਿ ਤੁਸੀਂ ਬਚਪਨ ਦੇ ਵਿੱਚ ਕਿਹੜਾ ਮੇਲਾ ਦੇਖਦੇ ਰਹੇ ਹੋ ਤੇ ਜਿਹੜਾ ਅਜੇ ਤੱਕ ਤੁਹਾਡੇ ਚੇਤਿਆਂ ਦੇ ਵਿੱਚ ਵਸਿਆ ਹੋਵੇ ਤੇ ਉਹਦੀਆਂ ਤੁਹਾਨੂੰ ਕੁਝ ਯਾਦਾਂ ਹੋਣ, ਉਹ ਯਾਦਾਂ ਤੁਸੀਂ ਜ਼ਰੂਰ ਸਾਂਝੀਆਂ ਕਰਨੀਆਂ ਸਾਡੇ ਨਾਲ ਤੇ ਅਸੀਂ ਫਿਰ ਜਿਹੜਾ ਹੈਗਾ ਆਉਣ ਵਾਲੇ ਕਿਸੇ ਪ੍ਰੋਗਰਾਮ ਦੇ ਵਿੱਚ ਇਹਨਾਂ ਦੀ ਗੱਲ ਕਰਾਂਗੇ। ਸੋ ਉਮੀਦ ਕਰਦਾ ਹਾਂ ਦੋਸਤੋ, ਇਹ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਜੇ ਤੁਸੀਂ ਉਸ ਇਲਾਕੇ ਨਾਲ ਸੰਬੰਧਿਤ ਹੋਏ ਤੇ ਤੁਸੀਂ ਮੇਲਾ ਦੇਖਣ ਗਏ ਤਾਂ ਮੈਨੂੰ ਦੱਸਿਓ ਕਿ ਕਿਸ ਤਰ੍ਹਾਂ ਦਾ ਮੇਲਾ ਸੀ, ਕੀ ਉਹਦੇ ਵਿੱਚ ਤੁਹਾਨੂੰ ਲੱਗਿਆ, ਕੀ ਨਵਾਂ ਲੱਗਿਆ, ਕੀ ਪੁਰਾਣੇ ਮੇਲਿਆਂ ਵਰਗੇ ਹੀ ਮੇਲੇ ਹੁੰਦੇ ਨੇ ਜਾਂ ਮੇਲਿਆਂ ਦੇ ਵਿੱਚ ਚੇਂਜਸ ਆ ਗਈਆਂ। ਤਾਂ ਮੈਂ ਦੇਖਿਆ, ਮੈਂ ਜਦੋਂ ਛਪਾਰ ਦੇ ਮੇਲੇ ਤੇ ਗਿਆ, ਸੋ ਸਾਡੇ ਟਾਈਮ ਜਿਹੜੇ ਸਧਾਰਨ ਕਿਸਮ ਦੇ ਚੰਡੋਲ ਹੁੰਦੇ ਸੀ ਜਿਹ 'ਚ ਬੱਚੇ ਝੂਟੇ ਲੈਂਦੇ ਸੀ ਜਾਂ ਸਧਾਰਨ ਕਿਸਮ ਦੇ ਝੂਟੇ ਹੁੰਦੇ ਸੀਗੇ, ਤਾਂ ਹੁਣ ਮੈਂ ਦੇਖਿਆ ਕਿ ਬੜੇ ਹਾਈ ਫਾਈ ਨੇ ਜਿਹੜੇ ਉਹ ਚੰਡੋਲ ਹੁੰਦੇ ਨੇ ਤੇ ਉਹਨਾਂ ਦੇ ਵਿੱਚ ਲਾਈਟਾਂ ਲੱਗੀਆਂ ਹੁੰਦੀਆਂ ਨੇ ਤੇ ਉਹਨਾਂ ਦੇ ਵਿੱਚ ਮਿਊਜ਼ਿਕ ਚੱਲ ਰਿਹਾ ਹੁੰਦਾ। ਸੋ ਇਹ ਜਿਹੜੀਆਂ ਤਬਦੀਲੀਆਂ ਨੇ ਉਹ ਆਈਆਂ ਨੇ। ਸੋ ਖਾਣੇ ਦੇ ਵਿੱਚ ਵੀ ਤਬਦੀਲੀਆਂ ਆਈਆਂ ਨੇ। ਹੁਣ ਉਹ ਸਿੰਪਲ ਖਾਣੇ ਨਹੀਂ ਵਿਕਦੇ, ਤੁਹਾਨੂੰ ਉੱਥੇ ਨੂਡਲਸ ਵੀ ਮਿਲਣਗੀਆਂ, ਤੁਹਾਨੂੰ ਉੱਥੇ ਬਰਗਰ ਵੀ ਮਿਲਣਗੇ, ਤੁਹਾਨੂੰ ਉੱਥੇ ਹੋਰ ਤਰ੍ਹਾਂ ਦਾ ਸਮਾਨ ਹੈ ਜਿਹੜਾ ਉਹ ਮਿਲੇਗਾ ਤੇ ਕੁਲਫੀਆਂ ਦੀ ਜਗ੍ਹਾ ਜਾਂ ਰਗੜੀ ਹੋਈ ਬਰਫ਼ ਦੀ ਜਗ੍ਹਾ ਆਈਸਕ੍ਰੀਮ ਮਿਲੇਗੀ। ਉਹ ਬੰਦੇ ਤੁਹਾਨੂੰ ਜਦੋਂ ਹੋਕਰੇ ਮਾਰਦੇ ਸੀਗੇ, ਖਾਣ ਲਈ ਸੱਦਦੇ ਸੀ, ਤਾਂ ਇੱਕ ਅਜੀਬ ਜਿਹਾ ਵਾਤਾਵਰਨ ਹੁੰਦਾ ਸੀਗਾ। ਰੇਡੀਓ ਹੁੰਦੇ ਸੀ ਛੋਟੇ ਛੋਟੇ ਲਾਊਡ ਸਪੀਕਰ, ਉਹਨਾਂ ਦੇ ਵਿੱਚ ਹੀ ਬੋਲਦੇ ਸੀ, ਗੀਤ ਚੱਲਦੇ ਸੀ, ਤਾਂ ਤੁਹਾਨੂੰ ਉਹ ਬਹੁਤ ਵਧੀਆ ਲੱਗਦਾ ਸੀ। ਸੋ ਮੈਨੂੰ ਆਪਣੇ ਨਾਨਾ ਜੀ ਨਾਲ, ਆਪਣੇ ਮਾਮਿਆਂ ਨਾਲ, ਆਪਣੇ ਮਾਮੇ ਦੇ ਬੇਟਿਆਂ ਨਾਲ ਦੇਖੇ ਉਹ ਮੇਲੇ ਬਹੁਤ ਯਾਦ ਆਉਂਦੇ ਨੇ। ਤੇ ਬਾਅਦ ਦੇ ਵਿੱਚ ਮੈਂ ਆਪਣੇ ਪਿੰਡ ਆ ਗਿਆ ਸੀ, ਉੱਥੇ ਆ ਕੇ ਵੀ ਮੇਲੇ ਦੇਖੇ। ਲੇਕਿਨ ਜਿਹੜਾ Takharn da mela ਹੈ, ਇਹ ਬਚਪਨ ਦੇ ਵਿੱਚ ਮੈਂ ਬਹੁਤ ਮਾਣਿਆ ਹੈ, ਤਾਂ ਇਹ ਮੇਰੀਆਂ ਯਾਦਾਂ ਦੇ ਵਿੱਚ ਵਸਿਆ ਹੋਇਆ ਹੈ। ਅਸੀਂ ਬੱਚੇ ਜਦੋਂ ਛੋਟੇ ਹੁੰਦੇ ਸੀ ਤਾਂ ਨਿੱਕੇ ਨਿੱਕੇ ਖਿਡੌਣੇ ਉੱਥੋਂ ਲੈ ਕੇ ਆਉਣੇ, ਛੋਟੇ ਛੋਟੇ ਟਰੈਕਟਰ ਹੁੰਦੇ ਸੀ, ਛੋਟੇ ਛੋਟੇ ਡੱਡੂ ਜਿਹੇ ਹੁੰਦੇ ਸੀ ਜਿਹੜੇ ਟਪੂਸੀਆਂ ਮਾਰਦੇ ਸੀਗੇ। ਸੋ ਉਹ ਸਾਨੂੰ ਕਿੰਨਾ ਚਿਰ ਜਿਹੜਾ ਹੈਗਾ ਉਹਨਾਂ ਦਾ ਚਾਅ ਹੋਣਾ ਖੇਡਣ ਲਈ, ਅਸੀਂ ਕਿਸੇ ਨੂੰ ਹੱਥ ਨਾ ਲਾਉਣ ਦੇਣਾ, ਉਹਨੂੰ ਸਵੇਰੇ ਉੱਠ ਕੇ ਆਪਣੀ ਨਾਨੀ ਦੇ ਸੰਦੂਕ ਦੇ ਵਿੱਚ ਲੁਕੋ ਦੇਣੇ ਤੇ ਫੇਰ ਸਵੇਰੇ ਉੱਠ ਕੇ ਕੱਢ ਲੈਣੇ। ਸੋ ਮੈਨੂੰ ਯਾਦਾਂ ਆਉਂਦੀਆਂ ਨੇ। ਸੋ ਇਸੇ ਪ੍ਰਕਾਰ ਜਿਹੜਾ ਘਰਾਂ ਨੂੰ ਲਿਪਿਆ ਪੋਚਿਆ ਸਜਾਇਆ ਜਾਂਦਾ ਸੀ, ਤੋਂ ਅੱਧ ਪਚੱਧੇ ਘਰ ਨੇ ਜਿਹੜੇ ਉਹ ਕੱਚੇ ਹੁੰਦੇ ਸੀ, ਤੋਂ ਔਰਤਾਂ ਨੇ ਜਿਹੜੀਆਂ ਉਹਨਾਂ ਨੂੰ ਬੜਾ ਸਜਾਉਂਦੀਆਂ ਸੀਗੀਆਂ, ਕਿਉਂਕਿ ਅੱਗੇ ਹੋਰ ਤਿਉਹਾਰ ਵੀ ਇਹਨਾਂ ਤੋਂ ਬਾਅਦ ਆ ਰਹੇ ਹੁੰਦੇ ਸੀ। ਸੋ ਇਸੇ ਪ੍ਰਕਾਰ ਮੇਲਿਆਂ ਦੇ ਉੱਪਰ ਜਿਹੜੇ ਕਿੱਸੇ ਨੇ ਉਹ ਵੇਚੇ ਜਾਂਦੇ ਸੀ, ਰੂਪ ਬਸੰਤ ਦਾ ਕਿੱਸਾ, ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਹੋਰ ਕਿੱਸੇ ਉਹ ਇਸ ਤਰ੍ਹਾਂ ਪਏ ਹੁੰਦੇ ਸੀਗੇ, ਤਾਂ ਉਹ ਸਾਨੂੰ ਬੜੀਆਂ ਖਿੱਚਾਂ ਪਾਉਂਦੇ ਸੀ। ਜਦੋਂ ਮੈਂ 8ਵੀਂ 9ਵੀਂ ਦੇ ਵਿੱਚ ਵੀ ਹੋ ਗਿਆ ਵੀ ਯਾਰ ਕੋਈ ਕਿੱਸਾ ਲੈ ਕੇ ਚੱਲੀਏ, ਉਹ ਤੁਹਾਨੂੰ ਕਿੱਸੇ ਪੜ੍ਹਨ ਨੂੰ ਬੜੇ ਚੰਗੇ ਲੱਗਦੇ ਸੀ। ਤੇ ਉਹ ਸ਼ਾਇਦ ਉੱਥੋਂ ਹੀ ਜਿਹੜਾ ਹੈਗਾ ਸ਼ੌਕ ਪਿਆ ਹੋਵੇ ਪੜ੍ਹਨ ਦਾ। ਸੋ ਹੋਰ ਬਹੁਤ ਸਾਰੀਆਂ ਯਾਦਾਂ ਨੇ, ਸੋ ਤੁਸੀਂ ਵੀ ਜਿਹੜੀਆਂ ਆਪਣੀਆਂ ਯਾਦਾਂ ਜ਼ਰੂਰ ਸਾਂਝੀਆਂ ਕਰਿਓ। ਸੋ ਇੱਕ ਵਾਰੀ ਫੇਰ ਮੈਂ ਤੁਹਾਨੂੰ ਯਾਦ ਦਿਵਾਉਣਾ ਕਿ Takharn da mela ਚੱਲ ਰਿਹਾ ਹੈ, ਤਾਂ ਉਹਦੇ ਬਾਰੇ ਤੁਸੀਂ ਜੇ ਜਾਣਦੇ ਹੋ ਤਾਂ ਵੀ ਠੀਕ ਹੈ, ਨਹੀਂ ਜਾਣਦੇ ਤਾਂ ਇਸ ਪ੍ਰੋਗਰਾਮ ਨੂੰ ਸੁਣਨ ਤੋਂ ਬਾਅਦ ਜੇ ਤੁਸੀਂ ਉਸ ਇਲਾਕੇ 'ਚ ਹੋਵੋ ਤਾਂ ਜ਼ਰੂਰ ਇਹ ਮੇਲਾ ਦੇਖ ਕੇ ਆਇਓ ਤੇ ਆ ਕੇ ਮੈਨੂੰ ਆਪਣੇ ਵਿਚਾਰ ਭੇਜਿਓ। ਸੋ Major Mangat ਨੂੰ ਦਿਓ ਇੱਥੇ ਹੀ ਆਗਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।